ਸਾਰੇ ਦੋਸਤਾਂ ਨੂੰ ਪਿਆਰ ਭਰੀ ਫੈਮਿਲੀ ਨੂੰ ਸਤਿ ਸ਼੍ਰੀ ਅਕਾਲ। ਮੈਂ ਅੱਜ ਗੱਲ ਕਰਦਾ ਸੀ, ਸੁਣਦਾ ਸੀ ਕਿ ਇੰਡੀਆ ਦੀ ਕੋਈ ਵੀ ਰਾਜਨੀਤੀ ਆ, ਉਹਨੂੰ ਆਪਾਂ ਕਹਿ ਦਿੰਦੇ ਆ ਕਿ ਭਈਆ ਗੱਲਬਾਤ ਆ, ਕੁਝ ਵੀ ਆ, ਭਗਵੰਤ ਮਾਨ ਹੋਇਆ, ਬਾਦਲ ਸਾਹਿਬ ਹੋਏ, ਸਾਰੇ ਕਾਂਗਰਸ ਵਾਲੇ ਹੋਏ, ਉਹ ਹਰੇਕ ਬੰਦੇ ਦਾ ਜਿਹੜਾ ਆਪਣਾ ਪੰਜਾਬੀ ਆ, ਉਹਦਾ ਬਹੁਤ ਧਿਆਨ ਹੁੰਦਾ ਵਾ ਉੱਧਰਲੀ ਰਾਜਨੀਤੀ ਨਾਲ। ਮਿੰਟ ਮਿੰਟ ਦੀ ਖਬਰ ਸਾਰੇ ਦੇਖਦੇ ਆ, ਸਾਰੇ ਸੁਣਦੇ ਆ ਖਬਰਾਂ। ਪਰ ਸਾਡੇ ਅਲਬਰਟਾ 'ਚ, ਕੈਨੇਡਾ 'ਚ ਵੀ ਮੈਡੀਕਲ ਦੇ ਜਿਹੜੇ ਬਲੱਡ ਟੈਸਟ ਕਰਦੇ ਪਹਿਲਾਂ ਇਹਨਾਂ ਨੇ ਕਿਹਾ ਕਿ ਔਖਾ ਬਹੁਤਾ ਤੇ ਚੰਗੀ ਤਰ੍ਹਾਂ ਨਹੀਂ ਹੁੰਦੇ, ਇਸ ਕਰਕੇ ਪ੍ਰਾਈਵੇਟ ਦੇ ਦਿੱਤਾ ਇਹਨਾਂ ਨੇ। ਪ੍ਰਾਈਵੇਟ ਦੇ ਦਿੱਤਾ ਕਿ ਚਲੋ 50 ਮਿਲੀਅਨ ਦਾ ਦੇ ਦਿੱਤਾ ਜਾਂ ਇਹਨਾਂ ਨੇ ਕੁਝ ਵੀ ਦੇ ਦਿੱਤਾ 50 ਮਿਲੀਅਨ ਦਾ ਕਿ ਭਾਈ ਵੇਚਤਾ ਕਿ ਪ੍ਰਾਈਵੇਟ ਵਧੀਆ ਕੰਮ ਕਰਨਗੇ। ਪ੍ਰਾਈਵੇਟ ਕਦੀ ਵਧੀਆ ਕੰਮ ਨਹੀਂ ਕਰਦੇ ਜ਼ਿੰਦਗੀ 'ਚ ਕਦੀ ਵੀ ਪ੍ਰਾਈਵੇਟ, ਕਿਉਂਕਿ ਉਹਨਾਂ ਨੂੰ ਪੈਸੇ ਨਾਲ ਮਤਲਬ ਹੁੰਦਾ। ਜੇ ਅਗਲੇ 50 ਮਿਲੀਅਨ ਲਾਇਆ ਤੇ ਅਗਲਿਆਂ ਨੇ 60 ਮਿਲੀਅਨ ਬਣਾਉਣਾ ਵਾ। ਆ ਜਾ ਭਾਈ ਤੂੰ ਆ ਜਾ, ਮੁੜ ਕੇ ਕਹਿਣਗੇ ਧਿਆਨ ਕਰ, ਤੇ ਉਹਨਾਂ ਨੇ 60 ਮਿਲੀਅਨ ਬਣਾਉਣਾ ਹੁੰਦਾ। ਸਾਰੇ ਇਸ ਗੱਲ ਨਾਲ ਤਾਂ ਸਹਿਮਤ ਹੋਣਗੇ, ਕਈ ਨਹੀਂ ਵੀ ਹੋਣਗੇ। ਪ੍ਰਾਈਵੇਟ ਜਿਹੜੀ ਸਰਜਰੀ 5000 ਦੀ ਹੁੰਦੀ ਨਾ, 10,000 ਦੀ ਕਰਨੀ ਆ। ਹਾਂ, ਵਾਰੀ ਛੇਤੀ ਆ ਜਾਂਦੀ ਆ, ਕਿਉਂਕਿ ਉੱਥੇ ਅਗਲੇ ਪੈਸੇ ਠੋਕ ਕੇ ਲੈਣੇ, ਤਾਂ ਵਾਰੀ ਵੀ ਛੇਤੀ ਆ ਜਾਣੀ ਆ ਬਾਈ, ਕੋਈ ਇਸ਼ੂ ਨਹੀਂ ਵਾਰੀ ਦਾ। ਕੈਨੇਡਾ ਦਾ ਇੱਕ ਸਿਸਟਮ ਆ ਹੈਲਥ ਕੇਅਰ ਕਹਿੰਦੇ, ਜਿਹੜੇ ਫ੍ਰੀ ਕਹਿੰਦੇ ਆ, ਜਿਹੜੇ ਲੋਕ ਕਹਿੰਦੇ ਫ੍ਰੀ ਆ ਹੈਲਥ ਕੇਅਰ, ਨਹੀਂ, ਫ੍ਰੀ ਕੈਨੇਡਾ ਦੇ ਵਿੱਚ ਇੱਕ ਪਾਣੀ ਦੀ ਬੋਤਲ ਨਹੀਂ, ਫ੍ਰੀ ਕੁਝ ਨਹੀਂ ਮਿਲਦਾ। ਉਹ ਚੀਜ਼ ਜਿਹੜੀ ਹੁੰਦੀ ਆ, ਤੁਸੀਂ ਟੈਕਸ ਪੇ ਕਰਦੇ ਆ। ਹੁਣ ਟੈਕਸ ਲਾ ਲਓ, ਘਰਾਂ ਦਾ ਟੈਕਸ ਲਾ ਲਓ, 5-5 ਹਜ਼ਾਰ ਟੈਕਸ ਆ। ਹੁਣ ਇਹ ਵੀ ਕਹਿਣਗੇ ਸਕੂਲ ਫ੍ਰੀ ਆ। ਸਕੂਲ ਫ੍ਰੀ ਨਹੀਂ, ਕਿਉਂਕਿ ਹਰੇਕ ਬੰਦਾ 24-2500 ਡਾਲਰ ਸਾਲ ਦਾ ਟੈਕਸ ਪੇ ਕਰ ਰਿਹਾ। ਇੱਕ ਸੋਚਣ ਦੀ ਗੱਲ ਆ ਵੀਰੇ, ਜਿਹੜੀ ਵੀਡੀਓ ਬਣਾ ਰਹੇ ਆ, ਲੋਕਾਂ ਦੇ ਦਿਮਾਗ 'ਚ ਇੰਨੇ ਬਿਜ਼ੀ ਹੋਏ, ਲੋਕਾਂ ਨੂੰ ਕੁਝ ਵੀ ਪਤਾ, ਪਰ ਲੋਕਾਂ ਦੇ ਘਰ ਵਿਕਣ ਤੇ ਆਏ ਆ। ਇੰਨਾ ਮੰਦਾ ਹਾਲ ਕੈਨੇਡਾ ਦਾ ਇਸ ਟਾਈਮ ਤੇ ਚੱਲ ਰਿਹਾ। ਜਿਹੜੇ ਸੋਸ਼ਲ ਮੀਡੀਆ ਤੇ ਆ, ਉਹ ਸਿਰਫ ਵੀਡੀਓ ਬਣਾ ਕੇ ਬਲੱਡ ਅਪ ਕਰਨ ਨੂੰ, ਝੂਠੀਆਂ ਵੀਡੀਓ ਬਣਾ ਕੇ ਵਿਊ ਲੈਣ ਨੂੰ, ਇਸ ਚੱਕਰ ਦੇ ਵਿੱਚ, ਠੀਕ ਹੈ ਨਾ? ਹੁਣ ਜਿਹੜਾ ਬੰਦਾ ਬੇਸਮੈਂਟ 'ਚ ਵੀ ਰਹਿੰਦਾ, ਟੈਕਸ ਤਾਂ ਉਹਨੂੰ ਉਹ ਵੀ ਪੇ ਕਰ ਰਿਹਾ, ਕਿਉਂਕਿ ਬੇਸਮੈਂਟ ਦਾ ਖਰਚਾ ਕਰ ਰਿਹਾ, ਜਵਾਕ ਆ ਜਾਂ ਕੁਝ ਵੀ, ਉਹਦੇ ਵੀ ਉਹਦੇ ਸਕੂਲ ਜਾਣੇ ਜਾਣੇ ਆ। ਹਰ ਬੰਦਾ ਇੱਥੇ 25-2600 ਡਾਲਰ ਟੈਕਸ ਪੇ ਕਰਦਾ ਵਾ। ਜੇ ਜ਼ਿਆਦੀਆਂ ਪ੍ਰਾਪਰਟੀਆਂ, ਚਾਰ ਪ੍ਰਾਪਰਟੀਆਂ ਵਾ, ਤੇ ਹਰੇਕ ਪ੍ਰਾਪਰਟੀ ਦਾ 2500 ਡਾਲਰ ਟੈਕਸ ਹੈਗਾ। 2500 ਡਾਲਰ ਟੈਕਸ ਇਹਦਾ ਹੋ ਗਿਆ, 2500 ਡਾਲਰ ਟੈਕਸ ਪ੍ਰੋਵਿੰਸ ਦਾ ਹੋ ਗਿਆ। ਬਾਕੀ ਰੋਡਾਂ ਦੇ ਖਰਚੇ ਜਿਹੜੇ ਆ, ਉਹ ਤੁਸੀਂ ਲਾਇਸੈਂਸ ਪਲੇਟ ਲੈਂਦੇ ਆ, 100-100 ਡਾਲਰ ਲਾਇਸੈਂਸ ਪਲੇਟ ਦਾ, ਉਹ ਵੀ ਤੁਸੀਂ ਪੇ ਕਰਦੇ ਆ।
ਜੇ ਕਿਸੇ ਦਿਨ ਬਲੌਗ ਬਣਾਵਾਂ ਕਿ ਕਿੰਨੇ ਟੈਕਸ ਆ, ਕੀ ਬਚਦਾ ਵਾ, ਤੇ ਜ਼ੀਰੋ ਬਚਦਾ ਵਾ। ਹੁਣ ਇਹਨਾਂ ਨੇ ਗੱਲਾਂ ਤਾਂ ਕਾਫੀਆਂ ਵਿੱਚ ਮਿਕਸ ਹੋਈ ਨੇ। ਹੁਣ ਇਹਨਾਂ ਨੇ ਜਿਹੜੀ ਸਟੂਡੈਂਟਾਂ ਦਾ ਐਪਲੀਕੇਸ਼ਨਾਂ ਰਿਫਿਊਜ਼ ਕੀਤੀਆਂ $2600 ਆ ਕਿ ਫਰਾਡ ਹੁੰਦਾ ਪੇਰੋਲ 'ਚ। ਬਾਈ, ਉਹਨਾਂ ਕੋਲ ਹੀ ਫਰਾਡ ਹੁੰਦਾ, ਗਰੀਬ ਬੰਦਾ ਹੀ ਫਰਾਡ ਕਰਦਾ ਵਾ ਯਾਰ, ਕਮਾਲ ਦੀ ਗੱਲ ਆ। ਕਈ ਇਦਾਂ ਦੇ ਆ ਜਿਨ੍ਹਾਂ ਨੇ 40-40 ਸਾਲ ਦਾ ਟੈਕਸ ਨਹੀਂ ਭਰਿਆ, ਨਾਲੇ ਗੌਰਮੈਂਟ ਉਹਨਾਂ ਨੂੰ ਪੇ ਆਫ ਕਰਦੀ ਆ। ਹੁਣ ਏਅਰਲਾਈਨ ਆ, ਏਅਰ ਕੈਨੇਡਾ ਵਾਲੇ ਆ, ਜਦੋਂ ਕਹਿੰਦੇ ਕਿ ਫਲਾਣਾ ਬੇਲ ਆਊਟ ਕਰ ਦਿਓ, ਉਹ ਯਾਰ 18-18, 19-19, 2-2 ਹਜ਼ਾਰ ਦੀ ਟਿਕਟ ਆ, ਠੀਕ ਹੈ ਨਾ, ਤੇ ਫਿਰ ਵੀ ਉਹਨਾਂ ਨੂੰ ਘਾਟਾ ਪਈ ਜਾਂਦਾ। ਕੈਨੇਡਾ ਪੋਸਟ ਵਾਲੇ ਆ ਯਾਰ, ਇੱਕ ਲੈਟਰ ਪਾਉਣੀ ਆ, 20, 25-25 ਡਾਲਰ ਚਾਰਜ ਕਰਦੇ ਆ, ਫਿਰ ਵੀ ਉਹਨਾਂ ਨੂੰ ਘਾਟਾ ਪਈ ਜਾਂਦਾ। ਕਮਾਲ ਦੀ ਗੱਲ ਆ। ਤਕੜਾ ਬੰਦਾ ਤਾਂ ਘਾਟੇ ਹੀ ਪਾਉਂਦਾ ਬਾਈ, ਗਰੀਬ ਬੰਦਾ ਹੀ ਭਰਦਾ ਟੈਕਸ। ਗਰੀਬ ਬੰਦਾ ਹੀ 10-10 ਹਜ਼ਾਰ, 15-15 ਹਜ਼ਾਰ ਟੈਕਸ ਭਰਦਾ, ਅਮੀਰ ਬੰਦਾ ਕੋਈ ਨਹੀਂ ਭਰਦਾ। ਇਹ ਕਹਿਣ ਦੀਆਂ ਗੱਲਾਂ, ਬੈਨੀਫਿਟ ਲੈਂਦਾ। ਤੁਸੀਂ ਇੱਥੇ ਕਹਿਣਗੇ ਗਰੀਬ ਬੰਦਾ ਕੋਈ ਬੈਨੀਫਿਟ, ਜਿਹੜਾ ਬੰਦਾ ਨਹੀਂ ਕੰਮ ਕਰਦਾ ਉਹ ਬੈਨੀਫਿਟ ਆ, ਉਹਨੂੰ ਫ੍ਰੀ ਆ ਸਾਰਾ ਕੁਝ, ਕਿਉਂਕਿ ਉਹਨੇ ਕੰਮ ਨਹੀਂ ਕਰਨਾ, ਲੋ ਇਨਕਮ ਤੇ ਬੈਠਾ, ਉਹਨੂੰ ਪੈਸੇ ਆਈ ਜਾਂਦੇ ਵਾ, ਠੀਕ ਆ, ਉਹਦੇ ਵਾਸਤੇ ਤਾਂ ਗੁੱਡ ਆ, ਕੋਈ ਇਸ਼ੂ ਨਹੀਂਗਾ। ਹੁਣ ਇਹਨਾਂ ਨੇ ਜਿਹੜੀ ਗੱਲ ਕਰਦਾ ਸੀ ਫਿਰ ਉੱਥੇ ਹੀ ਇਹਨਾਂ ਨੇ 40 ਮਿਲੀਅਨ ਚ ਵੇਚਤਾ ਪ੍ਰਾਈਵੇਟ ਸੈਕਟਰ ਨੂੰ ਕਿ ਭਾਈ ਇਹ ਚੱਕੋ, ਬਲੱਡ ਟੈਸਟ ਵਾਲੀਆਂ ਦੁਕਾਨਾਂ ਤੁਸੀਂ ਲੈ ਜਾਓ, ਆਰਾਮ ਨਾਲ ਆਪਣਾ ਚੁੱਪ ਕਰਕੇ ਚਲਾਓ, ਨਜ਼ਾਰੇ ਲੁੱਟੋ। ਜਦੋਂ ਲੋਕਾਂ ਨੇ ਰੌਲਾ ਪਾਇਆ ਕਿ ਭਾਈ ਆਹ ਗੱਲਬਾਤ ਆ, ਆਹ ਇਦਾਂ ਹੋ ਗਿਆ, ਜਿਉਂ ਹੋ ਗਿਆ, 100 ਮਿਲੀਅਨ ਦਾ ਖਰੀਦਿਆ ਬਾਅਦ ਚ। ਉਹ ਯਾਰ 50 ਮਿਲੀਅਨ ਦਾ ਤੁਸੀਂ ਵੇਚ ਕੇ, 30 ਮਿਲੀਅਨ ਦਾ ਵੇਚ ਕੇ ਤੁਸੀਂ 100 ਮਿਲੀਅਨ ਦਾ ਖਰੀਦਿਆ। I don't understand, ਕਿ ਸਮਝ ਨਹੀਂ ਲੱਗਦੀ, 100 ਮਿਲੀਅਨ ਦਾ ਤੁਸੀਂ ਖਰੀਦ ਲਿਆ ਤੇ ਅਗਲਿਆਂ ਨੂੰ ਤਾਂ 2 ਮਹੀਨਿਆਂ ਦੇ ਵਿੱਚ 50 ਮਿਲੀਅਨ ਦਾ ਫਾਇਦਾ ਹੋ ਗਿਆ। ਉਹ ਪੈਸਾ ਕਿਹੜਾ ਪੱਲਿਓਂ ਦੇਣਾ ਵਾ? ਭਾਵੇਂ 400 ਮਿਲੀਅਨ ਦਾ ਖਰੀਦ ਲੈਂਦੇ। ਇੱਕ ਤਾਂ ਲੋਕਾਂ ਦੀ ਇਹ ਬੜੀ ਪ੍ਰੋਬਲਮ ਆ, ਇੰਡੀਆ, ਵਰਲਡ ਤੇ ਕਿਸੇ ਵੀ ਦੇਸ਼ ਵਿੱਚ ਰਹਿੰਦੇ ਆ, ਕਿਸੇ ਵੀ ਦੇਸ਼ ਵਿੱਚ ਗੌਰਮੈਂਟਾਂ ਪੱਲਿਓਂ ਪੈਸਾ ਨਹੀਂ ਦਿੰਦੀਆਂ, ਗੌਰਮੈਂਟਾਂ ਘਰੋਂ ਪੈਸਾ ਨਹੀਂ ਦਿੰਦੀਆਂ, ਗੌਰਮੈਂਟਾਂ ਪੈਸਾ ਦਿੰਦੀਆਂ ਤੁਹਾਡਾ, ਜਿਹੜਾ ਤੁਸੀਂ ਟੈਕਸ ਪੇ ਕਰਦੇ ਆ ਉਹ ਪੈਸਾ। ਹੁਣ 50 ਮਿਲੀਅਨ 2 ਮਹੀਨਿਆਂ ਵਿੱਚ ਉਹੋ ਹੀ 50 ਮਿਲੀਅਨ ਦਾ ਬੈਨੀਫਿਟ ਉਹਨਾਂ ਨੂੰ ਹੋ ਗਿਆ, 100 ਮਿਲੀਅਨ ਦਾ ਖਰੀਦ ਲਿਆ। ਉਹ 50 ਮਿਲੀਅਨ ਜਿਹੜਾ ਗਿਆ ਤੁਹਾਡੀ ਜੇਬ ਚੋਂ, ਗਰੀਬ ਬੰਦੇ ਦੀ ਜੇਬ ਚੋਂ 50 ਮਿਲੀਅਨ ਗਿਆ। ਸਿਆਣਿਓ, ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ, ਜਿਹੜੇ ਜਿੰਨੇ ਵੀ ਗਲਤ ਫੈਸਲੇ ਵੱਡੇ ਵੱਡੇ ਲੋਕ ਕਰਦੇ ਆ, ਉਹ ਉਹਨਾਂ ਦਾ ਪੈਸਾ ਨਹੀਂ ਹੁੰਦਾ, ਉਹ ਆਮ ਲੋਕਾਂ ਦਾ ਪੈਸਾ ਹੁੰਦਾ, ਜਿਹੜਾ 2-2, 4-4 ਡਾਲਰ ਦੀ ਦਿਹਾੜੀ ਕਰਦਾ ਵਾ, ਉਹਨਾਂ ਦਾ ਪੈਸਾ ਹੁੰਦਾ ਵਾ।